ਲੋਕਾਂ ਦੀਆਂ ਸਾਰਿਆਂ ਦੀ ਭਾਵਨਾਵਾਂ ਨੂੰ ਦੇਖਦੇ ਹੋਏ ਇਹ ਸਾਡੀ ਸਾਰੀ ਕੋਰ ਕਮੇਟੀ ਨੇ ਡਿਸੀਜਨ ਲਿੱਤਾ ਹੈ ਕਿ ਅਸੀਂ ਆਪਣੀ 22 ਤਰੀਕ ਦੀ ਜਿਹੜੀ ਭਗਵਾਨ ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਸੀਗੀ, ਉਹਨੂੰ ਅਸੀਂ ਸਥਗਿਤ ਕਰ ਰਹੇ ਹਾਂ।
ਦੋ ਰਥ ਯਾਤਰਾ ਦਾ ਜਿਹੜਾ ਕਸ਼ਮਕਸ਼ ਚੱਲ ਰਿਹਾ ਸੀ, ਉਹਦਾ ਡਿਸੀਜਨ ਸਾਡੇ ਚੇਅਰਮੈਨ ਸਾਹਿਬ ਨੇ ਬਹੁਤ ਵਧੀਆ ਲਿੱਤਾ ਹੈ।
ਰਥ ਯਾਤਰਾ ਇੱਕੋ ਹੀ ਨਿਕਲੇ, ਇਹਦੇ ਵਿੱਚ ਸਨਾਤਨ ਦੀ ਸ਼ਾਨ ਹੈ।
15 ਤਰੀਕ ਦੀ ਜਿਹੜੀ ਰਥ ਯਾਤਰਾ ਉਹਨਾਂ ਨੇ ਡਿਸਾਈਡ ਕੀਤੀ ਹੈ, ਉਹ ਰਥ ਯਾਤਰਾ ਦਾ ਆਗਮਨ ਹੋਏਗਾ।
ਸਾਡਾ ਕਿਸੇ ਨਾਲ ਕੋਈ ਵਿਵਾਦ ਨਹੀਂ।
ਤੇ ਅਸੀਂ 22 ਤਰੀਕ ਦੀ ਜਿਹੜੀ ਯਾਤਰਾ ਹੈਗੀ, ਉਹਨੂੰ ਅਸੀਂ ਸਥਗਿਤ ਕਰਦੇ ਹਾਂ।
ਤੇ ਦੂਸਰੀ ਰਥ ਯਾਤਰਾ ਉਹਨਾਂ ਸਾਡੀ ਸ਼ੁਭਕਾਮਨਾਵਾਂ, ਸਾਡਾ ਕਿਸੇ ਨਾਲ ਕੋਈ ਵਿਵਾਦ ਨਹੀਂ ਔਰ ਅਸੀਂ ਆਪਣੀ 22 ਤਰੀਕ ਦੀ ਰਥ ਯਾਤਰਾ ਨੂੰ ਸਥਗਿਤ ਕਰ ਰਹੇ ਹਾਂ।
ਤੇ ਜਿਹੜੀ ਯਾਤਰਾ ਆ ਰਹੀ ਹੈ ਲੁਧਿਆਣੇ ਦੇ ਵਿੱਚ, ਉਹ ਪੂਰੇ ਹਰਸ਼ੋਲਾਸ ਨਾਲ ਆਵੇ, ਜਿਹਦਾ ਕਿ ਅਸੀਂ ਸਾਰੇ ਲੋਕ ਉਹਦਾ welcome ਕਰੀਏ।
ਸਾਡਾ ਹਿੰਦੂ ਵਿੱਚ ਹਰ ਚੀਜ਼ ਨੂੰ ਸਮਰਥਨ ਹੈ।
Jan Hetaishi, TRP नहीं भरोसा आपका।
ਪਦਵੀਆਂ ਹੁੰਦੀਆਂ, ਇੱਕ ਚੇਅਰਮੈਨ ਤੇ ਇੱਕ ਵਾਈਸ ਚੇਅਰਮੈਨ। ਜੇ ਚੇਅਰਮੈਨ ਦੀ ਗੈਰ ਹਾਜ਼ਰੀ ਹੁੰਦੀ ਹੈ, ਨਹੀਂ ਮੌਜੂਦਗੀ ਹੁੰਦੀ, ਨਹੀਂ ਹੁੰਦਾ, ਤੇ ਵਾਈਸ ਚੇਅਰਮੈਨ ਜੋ ਫੈਸਲਾ ਕਰਦਾ ਉਹ ਲਾਗੂ ਹੁੰਦਾ ਹੈ। ਤੇ ਮੇਰੇ ਵੱਲੋਂ ਵਾਈਸ ਚੇਅਰਮੈਨ ਜੋ ਕਰਨਗੇ ਮੈਨੂੰ ਮਨਜ਼ੂਰ ਹੈ।
ਤੁਹਾਡਾ ਕੀ ਫੈਸਲਾ ਹੈ?
ਤੁਹਾਡਾ ਕੀ ਫੈਸਲਾ ਜੀ?
ਹਾਂਜੀ।
ਤੁਹਾਡਾ ਕੀ ਫੈਸਲਾ ਜੀ ਰਥ ਯਾਤਰਾ ਉੱਤੇ ਇਹਨੂੰ ਬੰਦ ਕਰ ਦਿੱਤਾ ਜਾਵੇ?
ਸਥਗਿਤ ਕਰ ਦਿਓ।
ਸਥਗਿਤ
ਜੋ ਤੁਹਾਡਾ ਕੋਰ ਕਮੇਟੀ ਦਾ ਫੈਸਲਾ।
ਨਹੀਂ, ਜੋ ਤੁਸੀਂ ਪ੍ਰਧਾਨ ਤੁਸੀਂ।
ਨਹੀਂ, ਚੇਅਰਮੈਨ ਤੁਸੀਂ ਹੈ, ਕੋਰ ਕਮੇਟੀ ਜਿਹੜੇ ਮੈਂਬਰ ਦਾ ਹੀ ਤੁਹਾਡੇ ਨਾਲ ਗੱਲ ਹੋਈ ਹੋਈ ਹੈ। ਹੁਣ ਤੁਸੀਂ ਆਪਣੇ ਵੱਲੋਂ ਬੋਲੋ, ਪ੍ਰੈਸ ਵਾਲੇ ਸੁਣ ਰਹੇ ਆ।
ਦੇਖੋ ਜੀ, ਅਸੀਂ ਧਰਮ ਦੇ ਨਾਂ ਨੂੰ ਖਰਾਬ ਨਹੀਂ ਕਰਨਾ, ਨਾ ਹੀ ਅਸੀਂ ਦੋ ਯਾਤਰਾ ਕੱਢਣ ਦੇ ਹੱਕ 'ਚ ਹਾਂ। ਅਸੀਂ ਦੁਕਾਨਦਾਰੀ ਨਹੀਂ ਕਰਨੀ, ਇਸ ਕਰਕੇ ਅਸੀਂ ਆਪਣੀ ਯਾਤਰਾ ਕੈਂਸਲ ਕਰਦੇ।
ਠੀਕ ਹੈ।
ਤੁਸੀਂ ਜਿਹੜੀ 15 ਤਰੀਕ ਨੂੰ ਨਿਕਲ ਰਹੀ ਉਹਦੇ 'ਚ ਸਪੋਰਟ ਕਰੋਗੇ?
ਸਾਡਾ ਕੋਈ ਮੈਂਬਰ ਨਹੀਂ ਜਾਏਗਾ, ਸਾਡਾ ਕੋਈ ਕੋਰ ਕਮੇਟੀ ਮੈਂਬਰ ਨਹੀਂ ਜਾਏਗਾ।
ਅੱਜ ਤੁਸੀਂ ਸਾਰੇ ਸਾਡੇ ਪ੍ਰੈਸ ਦੇ ਭਰਾ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਵਿਜੇ ਜੀ ਹੈ, ਔਰ ਉਸ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਸਾਡੇ ਚੇਅਰਮੈਨ ਸਾਹਿਬ ਨੇ ਫੋਨ ਦੇ ਉੱਪਰ ਆਪਣੀ ਸਟੇਟਮੈਂਟ ਦਿੱਤੀ ਹੈ, ਸ਼ਾਇਦ ਤੁਸੀਂ ਲੋਕਾਂ ਨੇ ਰਿਕਾਰਡ ਕਰ ਹੀ ਲਈ ਹੋਵੇਗੀ। ਤੇ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਰਥ ਯਾਤਰਾ ਦੋ ਨਿਕਲਣ ਦਾ ਇੱਕ ਗੇਮ ਬਣੀ ਸੀ ਜਾਂ ਇੱਕ ਮਾਹੌਲ ਬਣ ਗਿਆ ਸੀਗਾ, ਅਸੀਂ ਸਾਰੇ ਨੇ ਬੜੇ ਦਿਨਾਂ ਤੋਂ ਇਸ ਚੀਜ਼ ਤੇ ਚੱਲ ਰਹੇ ਸੀ ਕਿ ਇਸ ਚੀਜ਼ ਦੇ ਉੱਤੇ ਕੋਈ ਇਹਦਾ ਹੱਲ ਨਿਕਲੇ। ਅਸੀਂ ਸਾਰੇ ਸਨਾਤਨੀ ਹੈ, ਹਿੰਦੂ ਧਰਮ ਨੂੰ ਮੰਨਣ ਵਾਲੇ ਹੈ ਔਰ ਉਸ ਭਗਵਾਨ ਦੀ ਦੋਨੇ ਟਾਈਮ ਹੱਥ ਜੋੜ ਕੇ ਪੂਜਾ ਕਰਦੇ ਹੈ। ਇਹ ਬਹੁਤ ਵੱਡੇ ਪ੍ਰਭੂ ਸਾਡੇ ਕੋਲ ਆ ਰਹੇ ਸੀਗੇ, ਚਲੋ ਹੁਣ ਵੀ ਆ ਰਹੇ, ਸ਼ਹਿਰ ਦੇ ਵਿੱਚ ਹੀ ਆ ਰਹੇ, ਚਾਹੇ ਉੱਧਰ ਆ ਰਹੇ ਇੱਧਰ ਆ ਰਹੇ, ਕੋਈ ਫਰਕ ਨਹੀਂ। ਤੇ ਅਸੀਂ ਇੱਕ ਸਨਾਤਨ ਦੇ ਨਾਮ ਤੇ, ਸਨਾਤਨ ਦੀ ਰਿਸਪੈਕਟ ਦੇ ਉੱਤੇ ਔਰ ਲੋਕਾਂ ਦੀਆਂ ਸਾਰਿਆਂ ਦੀ ਭਾਵਨਾਵਾਂ ਨੂੰ ਦੇਖਦੇ ਹੋਏ ਇਹ ਸਾਡੀ ਸਾਰੀ ਕੋਰ ਕਮੇਟੀ ਨੇ ਡਿਸੀਜਨ ਲਿੱਤਾ ਹੈ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ, ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਉਹਨਾਂ ਨੇ ਦੱਸ ਚੁੱਕੇ ਹੈ, ਮੈਂ ਉਹੀ ਰਿਪੀਟ ਕਰ ਰਿਹਾ। ਤੇ ਨਾਲ ਸਾਡੇ ਕੋ ਚੇਅਰਮੈਨ ਵਿਜੇ ਬਵੇਜਾ ਜੀ ਬੈਠੇ ਹੈ, ਸੰਜੇ ਜੀ ਬੈਠੇ ਹੈ, ਅਮਿਤ ਜੀ ਬੈਠੇ ਹੈ, ਰਿੰਕੂ ਜੀ ਬੈਠੇ ਹੈ, ਬਿੱਟੂ ਜੀ ਬੈਠੇ ਹੈ, ਕਿ ਅਸੀਂ ਆਪਣੀ 22 ਤਰੀਕ ਦੀ ਜਿਹੜੀ ਭਗਵਾਨ ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਸੀਗੀ, ਉਹਨੂੰ ਅਸੀਂ ਸਥਗਿਤ ਕਰ ਰਹੇ ਹਾਂ। ਰਥ ਯਾਤਰਾ ਇੱਕੋ ਹੀ ਨਿਕਲੇ, ਇਹਦੇ ਵਿੱਚ ਸਨਾਤਨ ਦੀ ਸ਼ਾਨ ਹੈ, ਧਰਮ ਦੀ ਸ਼ਾਨ ਹੈ ਔਰ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਦੀ। ਸਾਡਾ ਕਿਸੇ ਨਾਲ ਕੋਈ ਵਿਵਾਦ ਨਹੀਂ। ਜੋ ਕੋਈ ਅੱਛਾ ਕਰੇਗਾ ਭਗਵਾਨ ਨੂੰ ਅੱਛਾ ਕਰੇਗਾ, ਜੋ ਕੋਈ ਬੁਰਾ ਕਰਦਾ ਭਗਵਾਨ ਬੁਰਾ ਕਰੇਗਾ। ਜੇ ਅਸੀਂ ਇਸ ਚੱਕਰਾਂ 'ਚ ਨਹੀਂ ਪੈਣਾ। ਜੋ ਸਾਡੀ ਸਭ ਨੂੰ ਸ਼ੁਭਕਾਮਨਾਵਾਂ, ਜਿਹੜੀ ਦੂਸਰੀ ਰਥ ਯਾਤਰਾ ਉਹਨਾਂ ਨੂੰ ਸਾਡੀ ਸ਼ੁਭਕਾਮਨਾਵਾਂ, ਸਾਡਾ ਕਿਸੇ ਨਾਲ ਕੋਈ ਵਿਵਾਦ ਨਹੀਂ ਔਰ ਅਸੀਂ ਆਪਣੀ 22 ਤਰੀਕ ਦੀ ਰਥ ਯਾਤਰਾ ਨੂੰ ਸਥਗਿਤ ਕਰ ਰਹੇ ਹਾਂ।
ਸਰ, ਚੇਅਰਮੈਨ ਨਾਲ ਗੱਲ ਹੋਈ ਸਰ, ਦੁਬਾਰਾ ਗੱਲ ਕਰਾ ਸਕਦੇ ਹੋ?
ਨਹੀਂ, ਚੇਅਰਮੈਨ ਸਾਹਿਬ ਨੇ ਕਿਤੇ ਬੈਠੇ ਹੈ ਮੀਟਿੰਗ 'ਚ, ਉੱਥੋਂ ਬਾਹਰ ਆ ਕੇ ਤੁਹਾਨੂੰ ਉਹਨਾਂ ਨੇ ਫੋਨ ਦੇ ਉੱਤੇ ਸਭ ਨੂੰ ਦੱਸਿਆ ਤੇ ਲਾਈਵ ਤੁਸੀਂ ਰਿਕਾਰਡਿੰਗ ਕਰੀ ਲਈ ਹੈ।
ਜੀ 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 ਹਾਂਜੀ ਹਾਂਜੀ।
ਕਿ ਤੁਸੀਂ ਤੁਹਾਡਾ ਪੂਰੇ ਦਾ ਸਮਰਥਨ ਰਹੇਗਾ ਦੂਸਰੀ ਯਾਤਰਾ ਨੂੰ ਇੱਕ ਧਰਮ ਦੇ ਨਾਮ?
ਸਾਡਾ ਹਿੰਦੂ ਵਿੱਚ ਹਰ ਚੀਜ਼ ਨੂੰ ਸਮਰਥਨ ਹੈ।
ਸਾਡੇ ਵਿਜੇ ਬਵੇਜਾ ਜੀ ਕੋ ਚੇਅਰਮੈਨ ਸਾਡੇ ਨਾਲ ਹੈ ਔਰ ਮੋਬਾਈਲ ਦੇ ਉੱਤੇ ਤੁਸੀਂ ਸਾਡੇ ਚੇਅਰਮੈਨ ਸਾਹਿਬ ਦੀ ਗੱਲ ਸੁਣ ਲਈ ਹੈ ਔਰ ਬਾਕੀ ਮਨੋਜ ਢਾਂਡਾ ਜੀ ਜਿਹੜੇ ਸਾਡੇ ਕੋਰ ਕਮੇਟੀ ਦੇ ਮੁੱਖ ਮਹਿਮਾਨ ਹੈ ਔਰ ਮੈਂਬਰਸ ਹੈ ਔਰ ਸਾਡੇ ਬਿੱਟੂ ਗੁੰਬਰ ਜੀ, ਰਿੰਕੂ ਪਾਇਲਟ ਜੀ ਔਰ ਅਮਿਤ ਜੀ ਔਰ ਹੋਰ ਸਾਹਿਬਾਨ ਵੀ ਸਾਡੇ ਨਾਲ ਹੀ ਹੈ। ਤੇ ਬਾਕੀ ਮੈਂ ਇਹ ਗੱਲ ਜ਼ਰੂਰ ਕਹੂੰਗਾ ਵੀ ਦੋ ਰਥ ਯਾਤਰਾ ਦਾ ਜਿਹੜਾ ਕਸ਼ਮਕਸ਼ ਚੱਲ ਰਿਹਾ ਸੀ, ਉਹਦਾ ਡਿਸੀਜਨ ਸਾਡੇ ਚੇਅਰਮੈਨ ਸਾਹਿਬ ਨੇ ਬਹੁਤ ਵਧੀਆ ਲਿੱਤਾ ਹੈ, ਜਿਹਦੇ ਵਿੱਚੋਂ 15 ਤਰੀਕ ਦੀ ਜਿਹੜੀ ਰਥ ਯਾਤਰਾ ਉਹਨਾਂ ਨੇ ਡਿਸਾਈਡ ਕੀਤੀ ਹੈ, ਉਹ ਰਥ ਯਾਤਰਾ ਦਾ ਆਗਮਨ ਹੋਏਗਾ ਤੇ ਅਸੀਂ 22 ਤਰੀਕ ਦੀ ਜਿਹੜੀ ਯਾਤਰਾ ਹੈਗੀ ਉਹਨੂੰ ਅਸੀਂ ਸਥਗਿਤ ਕਰਦੇ ਹਾਂ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਐਜ਼ ਹਿੰਦੂ, ਐਜ਼ ਸਨਾਤਨੀ ਹੋਣ ਦੇ ਨਾਤੇ ਅਸੀਂ ਇਸ ਤਰੀਕੇ ਦੇ ਕਿਸੇ ਵੀ ਵਿਵਾਦ ਨੂੰ ਜਾਂ ਕਿਸੇ ਵੀ ਸਿਸਟਮ ਨੂੰ ਖੜਾ ਨਾ ਕਰਦੇ ਹੋਏ ਅਸੀਂ ਭਗਵਾਨ ਦਾ ਆਸ਼ੀਰਵਾਦ ਮੰਗਦੇ ਹਾਂ ਲੁਧਿਆਣਾ ਵਾਸੀਆਂ ਦਾ ਵੀ ਉਹ ਇਸ ਸਿਸਟਮ ਨੂੰ ਹੋਰ ਵੀ ਅੱਗੇ ਤੱਕ ਵਧਾਉਣ।
ਪਰ ਲੋਕਾਂ ਨੂੰ ਕਨਫਿਊਜ਼ਨ ਜਿਹੜੀ ਹੋ ਰਹੀ ਸੀ, ਤੁਸੀਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ?
ਜੈ ਗੋਵਿੰਦਾ। ਅਸੀਂ ਬਹੁਤ ਜ਼ਿਆਦਾ ਇੱਕ ਹਫਤਾ ਹੋ ਗਿਆ ਕੋਸ਼ਿਸ਼ ਕਰਦੇ ਨੂੰ, ਉਹਨਾਂ ਨਾਲ ਵੀ ਸਾਡੇ ਨਾਲ ਵੀ, ਨਾ ਉਹਨਾਂ ਦੀ ਕੋਈ ਕਸਰ ਰਹੀ ਨਾ ਸਾਡੀ ਕੋਈ ਕਸਰ ਰਹੀ। ਕੁਝ ਸਿਸਟਮ ਇਸ ਤਰੀਕੇ ਦੇ ਹੋ ਜਾਂਦੇ ਨੇ ਵੀ ਜਦੋਂ ਭਗਵਾਨ ਨੇ ਰਥ ਯਾਤਰਾ ਇੱਕ ਤੇ ਆਉਣਾ ਹੈ, ਉਹ ਦੋ ਤੇ ਕਿਵੇਂ ਆਉਣਗੇ? ਤਾਂ ਸਾਨੂੰ ਇਹ ਸੋਚਣ ਦਾ ਵਿਚਾਰ ਮਿਲਿਆ ਔਰ ਸਾਨੂੰ ਇਸ ਚੀਜ਼ ਦਾ ਅਵਸਰ ਮਿਲਿਆ ਵੀ ਅਸੀਂ ਆਪਣੀ ਯਾਤਰਾ ਨੂੰ ਸਥਗਿਤ ਕਰ ਲਈਏ ਤੇ ਜਿਹੜੀ ਯਾਤਰਾ ਆ ਰਹੀ ਹੈ ਲੁਧਿਆਣੇ ਦੇ ਵਿੱਚ ਉਹ ਪੂਰੇ ਹਰਸ਼ੋਲਾਸ ਨਾਲ ਆਵੇ, ਜਿਹਦਾ ਕਿ ਅਸੀਂ ਸਾਰੇ ਲੋਕ ਉਹਦਾ welcome ਕਰੀਏ।
ਠੀਕ ਹੈ। ਦੇਖੋ, ਰਥ ਯਾਤਰਾ ਜਿਹੜੀਆਂ ਦੋ ਨਿਕਲਣੀਆਂ ਸੀ, ਸਾਡੇ ਸਨਾਤਨ ਧਰਮ ਦਾ ਇੱਕੋ ਹੀ ਮਕਸਦ ਹੈ, ਚਾਹੇ ਦੋ ਨਿਕਲਣ ਤੇ ਚਾਹੇ ਨਿਕਲਣ 100, ਸਨਾਤਨ ਧਰਮ ਦਾ ਝੰਡਾ ਹਮੇਸ਼ਾ ਉੱਚੇ ਹੀ ਰਹਿਣਾ ਚਾਹੀਦਾ।
ਮੈਂ ਤਾਂ ਕਿਹਾ ਸੀ ਉਸ ਦਿਨ ਜਦੋਂ ਤੁਸੀਂ ਲੋਕਾਂ ਨੇ ਮੈਨੂੰ ਸਵਾਲ ਕੀਤਾ ਸੀ ਸਾਰੇ ਪ੍ਰੈਸ ਨੇ ਕਿ ਇੱਕ ਹਫਤੇ 'ਚ ਦੋ ਯਾਤਰਾ, ਮੈਂ ਇੱਕ ਹਫਤੇ 'ਚ ਦੋ ਨਹੀਂ, ਚਾਹੇ ਤਿੰਨ ਨਿਕਲਣ ਚਾਹੇ ਚਾਰ ਨਿਕਲਣ, ਜਿੰਨਾ ਸਾਡੇ ਸਨਾਤਨ ਧਰਮ ਦਾ ਪ੍ਰਚਾਰ ਹੋਊਗਾ ਓਨਾ ਹੀ ਸਾਡਾ ਧਰਮ ਉੱਚਾ ਜਾਊਗਾ। ਲੇਕਿਨ ਅੱਜ ਕਿਸੇ ਕਾਰਨਵਸ਼ ਜੋ ਕਿ 22 ਤਰੀਕ ਵਾਲੀ ਯਾਤਰਾ ਉਹ ਕੈਂਸਲ ਕਰ ਦਿੱਤੀ ਗਈ ਹੈ। ਲੇਕਿਨ ਮੈਂ ਆਪਣੇ ਵੱਲੋਂ ਇਹ ਕਹਿੰਦਾ, ਜੋ ਵੀ ਸਾਡੇ ਸਨਾਤਨ ਧਰਮ ਦਾ ਕਿਸੇ ਵੀ ਤਰ੍ਹਾਂ ਦਾ ਮਜ਼ਾਕ ਉੱਡੇਗਾ, ਕੋਈ ਵੀ ਕੋਰ ਕਮੇਟੀ ਉਡਾਉਂਦੀ ਹੈ, ਅਸੀਂ ਕਿਸੇ ਵੀ ਕਮੇਟੀ ਦੇ ਨਾਲ 1% ਨਹੀਂ ਲਵਾਂਗੇ, ਚਾਹੇ 15 ਤਰੀਕ ਹੈ ਚਾਹੇ 22 ਤਰੀਕ।
ਅੱਜ ਮੀਟਿੰਗ ਰੱਖੀ ਗਈ ਸਰ, ਕੀ
ਕੀ ਫੈਸਲਾ?
ਅੱਜ ਦੀ ਮੀਟਿੰਗ ਦੇ ਵਿੱਚ ਇਹੀ ਕੋਰ ਕਮੇਟੀ ਨੇ ਏਜੰਡਾ ਲਿਆ ਵਾ ਕਿ ਜਿਹੜੀ 22 ਤਰੀਕ ਵਾਲੀ ਰਥ ਯਾਤਰਾ ਵਾ ਉਹ ਕੈਂਸਲ ਕਰ ਦਿੱਤੀ ਗਈ ਹੈ। ਹੁਣ ਇਹਦੇ ਕਾਰਨ ਤਾਂ ਮੈਨੂੰ ਨਹੀਂ ਪਤਾ, ਇਹ ਤਾਂ ਜਿਹੜੇ ਮੇਨ ਮੇਨ ਜਿਹੜੇ ਸਾਰੇ ਅਹੁਦੇਦਾਰ ਹੈ ਉਹਨਾਂ ਨੂੰ ਪਤਾ ਹੋਊਗਾ ਵੀ ਵਿੱਚ ਕੀ ਕਾਲਾ ਤੇ ਕੀ ਪੀਲਾ ਹੈ।
ਪਰ ਕਿਤੇ ਇਹਦੇ ਨਾਲ ਪੋਸਟਾਂ ਪੈ ਗਈਆਂ ਸਾਰੇ ਪਾਸੇ ਵੀ ਦੋ ਯਾਤਰਾ ਨਿਕਲਦੀ, ਹੁਣ ਕੀ ਬੋਰਡ ਵੀ ਲੱਗ ਚੁੱਕੇ ਆ।
ਬੋਰਡ ਵੀ ਲਾ ਦਿੱਤੇ, ਬੋਰਡ ਵੀ ਲੱਗ ਗਏ ਸ਼ਹਿਰ 'ਚ ਪੂਰੇ।
ਮੈਂ ਤਾਂ ਹੁਣ ਤੱਕ ਵੀ ਕਹਿ ਰਿਹਾ ਵਾਂ, ਯਾਤਰਾ ਚਾਹੇ ਦੋ ਨਿਕਲਣ ਚਾਹੇ ਤਿੰਨ ਨਿਕਲੇ, ਓਨੇ ਮੇਰੇ ਧਰਮ ਦਾ ਪ੍ਰਚਾਰ ਹੋਊਗਾ। ਲੇਕਿਨ ਹੁਣ ਵਿਚਲੀ ਗੱਲ ਦਾ ਮੈਨੂੰ ਨਹੀਂ ਪਤਾ, ਲੇਕਿਨ ਅਸੀਂ ਇਹ ਕਹਿੰਦੇ ਆ ਚਲੋ ਪ੍ਰਭੂ ਆ ਰਹੇ ਆ, ਸਭ ਉਹਦੇ ਦਰਸ਼ਨ ਕਰਨ। ਲੇਕਿਨ ਮੈਂ ਆਪਣੇ ਵੱਲੋਂ ਕਹਿੰਦਾ ਵਾਂ, ਜਿਹੜਾ ਵੀ ਇਹੋ ਜਿਹਾ ਕੋਈ ਕੰਮ ਕਰਦਾ, ਮੈਂ ਕਿਸੇ ਵੀ ਸੰਸਥਾ ਨਾਲ ਨਹੀਂ ਆ, ਕਿਉਂਕਿ ਯਾਤਰਾ ਦੇਖੋ ਸ਼ਿਵਰਾਤਰੀ ਮੌਸਮ ਵਿੱਚ ਜਦੋਂ ਹੁੰਦਾ ਸਾਡਾ, ਪਹਿਲਾਂ ਯਾਤਰਾ ਆਉਂਦੀ ਸੀ ਇੱਕ, ਉਸ ਤੋਂ ਬਾਅਦ ਦੋ ਹੋ ਗਈਆਂ। ਲੁਧਿਆਣੇ ਸ਼ਹਿਰ 'ਚ ਹਜ਼ਾਰਾਂ ਯਾਤਰਾ ਨਿਕਲਦੀਆਂ ਵਾ, ਧਰਮ ਦਾ ਜਿੰਨਾ ਪ੍ਰਚਾਰ ਹੁੰਦਾ ਵਾ ਉਨਾ ਹੀ ਸਾਡੇ ਧਰਮ ਦਾ ਝੰਡਾ ਉੱਚਾ ਜਾਂਦਾ। ਲੇਕਿਨ ਵਿਚਲੀਆਂ ਗੱਲਾਂ ਹੁਣ ਇਹਨਾਂ ਨੂੰ ਪਤਾ, ਸਾਨੂੰ ਤਾਂ ਪਤਾ ਨਹੀਂ, ਲੇਕਿਨ ਮੈਂ ਕਿਸੇ ਵੀ ਯਾਤਰਾ ਦੇ ਨਾਲ ਬਿਲਕੁਲ।
ਗੋਬਿੰਦਾ, ਅੱਜ ਦੀ ਜੋ ਮੀਟਿੰਗ ਹੈ, ਸਾਡੀ ਕੋਰ ਕਮੇਟੀ ਨੇ ਜੋ ਡਿਸੀਜਨ ਲਿਆ, ਸਿਰਫ ਇਸ ਤੋਂ ਲਿਆ ਕਿ ਸਾਰੇ ਸ਼ਹਿਰ ਤੋਂ ਪਿਛਲੇ 4 ਦਿਨ ਤੋਂ ਹੀ ਫੋਨ ਆ ਰਹੇ ਸੀ। ਦੋ ਰਥ ਯਾਤਰਾ ਦਾ ਮਤਲਬ ਹੈ ਕਿ ਤੁਸੀਂ ਦੁਕਾਨਦਾਰੀ ਕਰ ਰਹੇ ਹੋ, ਦੁਕਾਨਦਾਰੀ ਅਸੀਂ ਨਹੀਂ ਕਰਨੀ, ਨਾ ਸਾਡੀ ਦੁਕਾਨਦਾਰੀ। ਅਸੀਂ ਭਗਵਾਨ ਨੂੰ ਬੜੀ ਸ਼ਰਧਾ ਨਾਲ ਲਿਆ ਰਹੇ ਸੀ, ਜੋ ਸਾਡਾ ਮਤਲਬ ਸੀਗਾ। ਬਟ ਜੋ ਪੋਜੀਸ਼ਨ ਬਣ ਗਈ ਕਿ ਦੋ ਦੋ ਰਥ ਯਾਤਰਾਵਾਂ, ਸਾਰਾ ਸ਼ਹਿਰ ਇਹ ਗੱਲ ਕਰਿਆ ਕਿ ਜੋ ਕਿ ਬਿਲਕੁਲ ਗਲਤ ਹੈ, ਤੁਸੀਂ ਦੁਕਾਨਦਾਰੀਆਂ ਨਾ ਬਣਾਓ ਧਰਮ ਦੇ ਨਾਂ ਤੇ। ਇੱਕ ਰਥ ਯਾਤਰਾ 22 ਦੀ ਸੀ, ਠੀਕ ਸੀ, ਪਰ ਜਦੋਂ ਦੂਸਰੀ ਪਾਰਟੀ ਆ ਕੇ ਖੜੀ ਹੋ ਗਈ, ਸਾਡਾ ਕੋਈ ਉਹਦੇ ਨਾਲ ਧਾਰਮਿਕ ਕੋਈ ਮਤਭੇਦ ਕਿਸੇ ਨਾਲ ਨਹੀਂ, ਕੋਈ ਪਰਿਵਾਰਿਕ ਕੋਈ ਵਪਾਰਿਕ ਮਤਭੇਦ ਇੱਕ ਅਲੱਗ ਚੀਜ਼ ਕਿਸੇ ਨਾਲ ਨਹੀਂ ਹੋਣਗੇ। ਭਗਵਾਨ ਦੇ ਨਾਂ ਤੇ ਕੋਈ ਮਤਭੇਦ ਨਹੀਂ ਸੀ, ਪਰ ਜੋ ਚੀਜ਼ ਖੜੀ ਕੀਤੀ ਗਈ, ਅਸੀਂ ਭਗਵਾਨ ਨੂੰ ਦੋ ਹਿੱਸਿਆਂ 'ਚ ਨਹੀਂ ਵੰਡਣਾ, ਭਗਵਾਨ ਇੱਕ ਹੀ ਹੈ, ਇੱਕ ਹੀ ਰਹਿਣਗੇ, ਸਭ ਦੇ ਭਗਵਾਨ ਹੈ। ਜੋ ਠੀਕ ਹੈ, ਸਾਡੀ ਕੋਰ ਕਮੇਟੀ ਨੇ ਫੈਸਲਾ ਲਿਆ, ਠੀਕ ਹੈ, ਅਸੀਂ 22 ਦੀ ਯਾਤਰਾ ਸਥਗਿਤ ਕਰ ਰਹੇ ਹਾਂ।
ਸਰ, ਕਾਰਨ ਕੀ ਸਮਝਦੇ ਹੋ? ਕਿਉਂਕਿ ਤੁਹਾਡੀ ਪਹਿਲਾਂ ਹੀ ਡੇਟ ਅਨਾਉਂਸ ਸੀਗੀ ਤੇ ਸਾਰਾ ਕੁਝ
ਸਾਡੀ ਡੇਟ 2.5 ਮਹੀਨੇ ਪਹਿਲੇ ਅਨਾਉਂਸ ਸੀ, ਲੇਕਿਨ ਸੰਡੇ ਨੂੰ ਕਿਸੇ ਹੋਰ ਨੇ ਡੇਟ ਅਨਾਉਂਸ ਕਰਤੀ, ਜੋ ਕਿ ਬਿਲਕੁਲ ਗਲਤ ਹੈ। ਧਰਮ ਦੇ ਨਾਂ ਤੇ ਦੋ ਫਾੜ ਕਰਨ ਵਾਲੀ ਗੱਲ ਹੈ ਸਾਰੇ ਸ਼ਹਿਰ ਨੂੰ, ਜੋ ਕਿ ਨਹੀਂ ਕਰਨਾ ਚਾਹੀਦਾ।
ਅੱਛਾ, ਠੀਕ, thank ਉਹ ਧਿਆਨ ਨਾਲ।
ਸਨਾਤਨ ਦੀ ਰਿਸਪੈਕਟ ਦੇ ਉੱਤੇ ਲੋਕਾਂ ਦੀਆਂ ਸਾਰਿਆਂ ਦੀ ਭਾਵਨਾਵਾਂ ਨੂੰ ਦੇਖਦੇ ਹੋਏ ਇਹ ਸਾਡੀ ਸਾਰੀ ਕੋਰ ਕਮੇਟੀ ਨੇ ਡਿਸੀਜਨ ਲਿੱਤਾ ਹੈ ਕਿ ਅਸੀਂ ਆਪਣੀ 22 ਤਰੀਕ ਦੀ ਜਿਹੜੀ